ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਿਓ। ਸ਼੍ਰੀ ਗੁਰੂ ਰਾਮਦਾਸ ਦੀ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ, ਉਸ ਸ਼ਹਿਰ ਦੀ ਵੀਡੀਓ ਵਿਖਾਉਣ ਲੱਗੇ ਆ ਸੱਜਣੋ। ਕਪੂਰ ਡੇਅਰੀ ਫਾਰਮ ਦੇ ਨਾਂ ਤੇ ਇਹ ਵੀਰ ਨੂੰ ਸਾਰੇ ਜਾਣਦੇ ਆ। ਸੌ ਫੁੱਟੀ ਰੋਡ ਤੇ ਮੰਦਿਰ ਕਿਹੜਾ ਸੀ?
ਪ੍ਰੀਤਮ ਨਗਰ, ਨਗਰ ਸੀਤਾਰਾਮ ਮੰਦਰ,
ਪ੍ਰੀਤਮ ਨਗਰ, ਸੀਤਾਰਾਮ ਮੰਦਿਰ ਦੇ ਬਿਲਕੁਲ ਨਜ਼ਦੀਕ ਵੀਰ ਹਰਾਂ ਦਾ ਇਹ ਡੇਅਰੀ ਫਾਰਮ ਬਣਿਆ ਹੋਇਆ ਸੱਜਣੋ। ਬਾਕੀ ਡਿਟੇਲ ਜਿਹੜੀ ਕੋਈ ਰਹਿ ਗਈ ਕਮੀ ਪੇਸ਼ੀ ਮਾਲਕ ਤੋਂ ਲੈ ਲਾਂਗੇ। ਸੱਤ ਝੋਟੀਆਂ ਮੱਝਾਂ ਵਿਖਾਉਣੀਆਂ ਤੁਹਾਨੂੰ ਤੇ ਸੱਤੇ ਹੀ ਮਾਲਵੇ ਦੀਆਂ। ਤੇ ਇੱਕ ਇਹ ਵੀ ਨੋਟ ਕਰ ਲਿਓ ਵੀ ਸਾਰੀਆਂ ਹੀ ਸੂਈਆਂ ਸਵਾਈਆਂ ਸੱਜਣੋ, ਤਿਆਰ ਦੁੱਧ ਤੇ ਕਰਕੇ ਵੀਰ ਕਹਿੰਦਾ ਵੀ ਆਪਾਂ ਵੀਡੀਓ ਪਾਉਣੀ ਆ, ਕੋਈ ਐ ਨਹੀਂ ਹੈਗਾ ਵੀ ਯਾਰ ਇਹ ਬੌਲੇ ਤੇ ਆ ਤੇ ਕੱਲ ਨੂੰ ਦੁੱਧ ਤੇ ਆ ਜੂਗੀ। ਚੰਗਾ ਦੁੱਧ ਆ, ਸਾਹਮਣੇ ਚੱਲਦੀਆਂ ਸਕਰੀਨ ਤੇ ਮੱਝਾਂ ਥੱਲੇ ਬਿਲਕੁਲ ਤਿਆਰ ਆ ਸੱਜਣੋ। ਤੇ ਸਿੰਗ ਸੁੰਗ ਵੀ ਓਕੇ ਰਿਪੋਰਟ ਆ। ਕੱਲਾ ਕੱਲਾ ਪਸ਼ੂ ਆਪਾਂ ਚਲਾ ਕੇ ਵੇਖਾਂਗੇ ਤੇ ਜਿਹੜਾ ਆ ਗਿਆ ਸੱਜਣੋ ਪਸੰਦ ਤੇ ਵੀਰ ਨਾਲ ਕਨੈਕਟ ਕਰਿਓ ਤੇ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਤੇ ਨਵੇਂ ਵੀਰਾਂ ਨੂੰ, ਨਵੇਂ ਸੱਜਣਾਂ ਨੂੰ ਰਿਕੁਐਸਟ ਬੇਨਤੀ ਵੀ ਰਹੂਗੀ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਜੋ ਟੌਪ ਦੇ ਨਗੀਨੇ ਮੈਂ ਤੋਂ ਆਪਾਂ ਸ਼ੁਰੂ ਕਰਾਂਗੇ, ਇਹਦੀ ਕਰਦੇ ਹਾਂ ਤੋਰ ਤਾਰ ਚੈੱਕ ਤੇ ਕੀ ਇਹਦੇ ਕੋਲੇ ਬੱਚਾ ਤੇ ਕਿੰਨਾ ਇਹਦੇ ਕੋਲੇ ਦੁੱਧ ਆ। ਆਜੋ ਲਈਏ ਜਾਣਕਾਰੀ, ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ ਭਾਈ।
ਮੇਰਾ ਨਾ ਚੜ੍ਹਦੀ ਕਲਾ।
ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ।
ਤੇ ਆਪਣਾ ਨਾਂ ਤੇ ਐਡਰੈਸ ਦੱਸ ਗਏ।
ਨਾਮ ਮੇਰਾ ਬਲਵਿੰਦਰ ਕੁਮਾਰ ਜੀ।
ਹਾਂਜੀ, ਠੀਕ ਹੈ ਜੀ।
ਬਲਵਿੰਦਰ ਕੁਮਾਰ। ਹਾਂਜੀ।
ਤੇ ਐਡਰੈਸ ਆਪਣਾ ਇੱਥੋਂ ਦਾ ਪ੍ਰੋਪਰ ਕੀ ਸੀ ਜਿਹੜਾ ਤੁਸੀਂ ਮੈਨੂੰ?
ਆਪਣਾ ਸੌ ਫੁੱਟੀ ਰੋਡ, ਪ੍ਰੀਤਮ ਨਗਰ ਤੇ ਨਜ਼ਦੀਕ ਸੀਤਾਰਾਮ ਦਾ ਮੰਦਿਰ ਤੇ ਸੁਲਤਾਨ ਰੋਡ,
ਹਾਂਜੀ, ਠੀਕ ਆ। ਤੇ ਜ਼ਿਲ੍ਹਾ ਆਪਾਂ ਨੂੰ ਮੇਨ ਸ਼ਹਿਰ ਆ ਗਿਆ ਅੰਮ੍ਰਿਤਸਰ ਸਾਹਿਬ, ਹਨਾ?
ਅੰਮ ਅੰਮ੍ਰਿਤਸਰ। ਅੰਮ੍ਰਿਤਸਰ, ਹਾਂਜੀ ਹਾਂਜੀ।
ਠੀਕ ਆ ਜੀ। ਤੇ ਆਪਣਾ Kapoor dairy farm, ਠੀਕ ਆ।
Kapoor dairy farm. ਹਾਂਜੀ।
ਤੇ ਜ਼ਿਆਦਾ ਦੁੱਧ ਦਾ ਕੰਮ ਵੀ ਆ,
ਹਾਂ, ਦੁੱਧ ਨਹੀਂ, ਦੁੱਧ ਦਾ ਕੰਮ ਨਾਲ ਵੇਚਣ ਦਾ ਕੰਮ ਵੀ ਹੈ, ਵਪਾਰ ਦਾ ਕੰਮ ਵੀ ਹੈ, ਨਾਲ ਦੁੱਧ ਦਾ ਕੰਮ ਵੀ ਹੈ,
ਵਪਾਰ ਦਾ ਕੰਮ ਵੀ ਆ ਤੇ ਨਾਲ ਵੀ ਜੇ ਨਾਲ ਦੁੱਧ ਦਾ ਵੀ ਚੱਲੀ ਜਾਂਦਾ।
ਦੁੱਧ ਵੀ ਚਲੀ ਜਾਂਦਾ।
ਠੀਕ ਆ।
ਹਾਂਜੀ।
ਤੇ ਆਪਣਾ ਮੋਬਾਈਲ ਨੰਬਰ ਜੀ?
ਅਠਾਨਵੇਂ ਇੱਕ ਸੌ ਅਠਵੰਜਾ ਬਾਰਾਂ ਜ਼ੀਰੋ ਛੱਬੀ।
ਹਾਂਜੀ, ਵੈਸੇ ਸੱਜਣੋ ਸਕਰੀਨ ਤੇ ਵੀ ਚੱਲਦਾ ਰਹੂਗਾ ਭਰਾ ਹਰਾਂ ਦਾ ਨੰਬਰ। ਤੇ ਆਹ ਮੱਝ ਆਪਣੀ ਕਿਹੜਾ ਸੂਆ ਜੀ?
ਇਹ ਦੂਜਾ ਸੂਆ ਝੋਟੀ ਹੈ ਜੀ।
ਦੂਸਰਾ ਸੂਆ ਸੂਈ ਆ।
ਹਾਂਜੀ ਹਾਂਜੀ। ਇਹਨੂੰ ਸੂਈ ਨੂੰ ਇਹਨੂੰ ਅੱਜ ਪੰਜ ਦਿਨ ਹੋ ਗਏ ਜੀ।
ਕਿੰਨੇ ਟਾਈਮ ਦੀ ਸੂਈ ਆ ਜੀ? ਪੰਜਾਂ ਦਿਨਾਂ ਦੀ ਸੂਈ ਆ।
ਹਾਂਜੀ।
ਬੱਚਾ ਇਹਦੇ ਕੋਲੇ ਜੀ?
ਇਹਦੇ ਮਗਰ ਕੱਟੀ ਹੈ ਜੀ।
ਕੱਟੀ ਆ ਗਈ ਮਗਰ ਵੀ।
ਹਾਂਜੀ ਹਾਂਜੀ।
ਤੇ ਦੁੱਧ ਇਹਦੇ ਕੋਲੇ ਜਿਹੜਾ ਭਾਂਡੇ ਚ ਆਉਂਦਾ, ਜਿਵੇਂ ਗੱਲਾਂ ਬਾਤਾਂ ਹੋਈਆਂ?
ਇਹ ਟਾਈਮ ਪੰਦਰਾਂ ਕਿਲੋ ਤਿਆਰ ਆ।
ਠੀਕ ਆ।
ਦੋ ਟਾਈਮ ਚ ਚੋ ਕੇ, ਚਾਰ ਟਾਈਮ ਚੋ ਕੇ ਕੋਈ ਵੀ ਲੈ ਜਾ ਸਕਦਾ।
ਪੰਦਰਾਂ ਕਿਲੋ ਦੁੱਧ ਕੰਡੇ ਵਾਲਾ ਐਨ ਹਾਜ਼ਰ ਜਿਹੜਾ।
ਤਿਆਰ ਆ, ਪੰਜ ਅੱਜ ਪੰਜਵੇਂ ਦਿਨ ਦੀ ਸੂਈ ਆ।
ਲੇਵੇ ਤੇ ਨਾੜਾਂ ਨੂੜਾਂ ਬੜੀਆਂ
ਹਾਂ ਹਾਂ, ਪੰਜ ਦੇਖੋ ਚਵਾਈ ਵੀ ਬਹੁਤ ਵਧੀਆ ਜੀ, ਸੌ ਪਰਸੈਂਟ ਹੈ।
ਤੇ ਚੋਣ ਸੌ ਦੀ ਸੌ ਪੋਲੀ ਰੂ ਵਰਗੀ।
ਪੋਲੀ ਤਾਂ ਬੱਚਾ ਲਾ ਕੇ ਦਿਖਾ ਦੇਣਾ ਜੀ।
ਕੱਢੀਏ ਬਾਹਰ ਇਹਨੂੰ।
ਤੋਰੋ ਖਾਂ ਵੀਰੇ ਯਾਰ ਇੱਕ ਜਣਾ। ਲਓ ਵੀ ਸੱਜਣੋ, ਪੰਦਰਾਂ ਦੁੱਧ ਤਿਆਰ ਕੰਡੇ ਵਾਲਾ, ਵੀਰ ਨਾਲ ਗੱਲਾਂ ਬਾਤਾਂ ਹੋਈਆਂ। ਤੇ ਵੇਖੋ ਇੱਥੋਂ ਫੇਸ ਕੁਆਲਿਟੀ, ਕਿਆ ਬਾਤਾਂ ਝੋਟੀ ਦੀਆਂ ਸੱਜਣੋ। ਕੱਦ, ਵੇਲ, ਲੇਵਾ ਭਾਂਡਾ ਤੁਹਾਡੇ ਉਹਨੂੰ ਕਹੂੰ ਮੁੜੀ ਮੇਰਾ ਭਰਾ।
ਗਾਂ ਗਾਂ ਮੁੜ ਲੈ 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 ਲੈ, ਗਾਂ ਗਾਂ ਤੋਂ ਮੁੜ ਕੇ ਲਿਆ।
ਹਾਂ ਮੇਰਾ ਵੀਰ ਨਾ ਮਾੜੀ ਜੀ ਉੱਥੋਂ ਘੁਮਾਈ ਮੇਰਾ ਭਰਾ, ਕਰਾ ਦਈਏ ਤਸੱਲੀਆਂ ਕਿਰਾਂ। ਵੇਖੋ ਸੱਜਣੋ, ਇੱਥੇ ਪਈ ਨਾ ਮੱਲਾਂ ਵਰਗੀ ਥੱਲਿਓਂ, ਕਿਆ ਬਾਤਾਂ। ਵੇਖੋ ਸੱਜਣੋ, ਤੇ ਬਾਕੀ ਇਹ ਵੀ ਵੇਖਿਓ ਵੀ ਇੱਥੇ ਇੰਨੀ ਕੁ ਜਗ੍ਹਾ ਦੇ ਵਿੱਚ ਹੀ ਕਿੰਨਾ ਵਧੀਆ ਸੈਟਅਪ ਕੀਤਾ ਹੋਇਆ ਵੀਰ ਹਰਾਂ ਨੇ ਕਾਰੋਬਾਰ ਦਾ। ਤੇ ਆਪਣੇ ਕੋਲ ਇੰਨੀ ਇੰਨੀ ਜਗ੍ਹਾ ਹੁੰਦੀ ਆ ਤੇ ਫਿਰ ਵੀ ਆਪਾਂ ਕਹਿ ਦਿੰਨੇ ਯਾਰ ਤੰਗ ਜੇ ਖੜੇ ਪਸ਼ੂ। ਵੇਖੋ ਸੱਜਣੋ ਲੇਵਾ ਭਾਂਡਾ ਤੇ ਕੱਟੀ ਨੂੰ ਵਿਰਲਾਂ ਵੁਰਲਾਂ, ਚਾਰੇ ਥਣਾਂ ਦਾ ਗੈਪ, ਆਪਸੀ ਦੂਰੀ ਨਾ ਐਨ ਕਰਮ ਵਾਲੀ ਨੂੰ ਬਹੁਤ ਟੌਪ ਦੀ ਲੱਗੀ ਹੋਈ ਆ। ਕਿਆ ਬਾਤਾਂ, ਜਿਉਂਦੀ ਰਵੇ, ਕਿਹੜੇ ਘਰੇ ਜਾਂਦੀ ਆ। ਤੇ ਵੀਰ ਜੀ ਫਿਰ ਇਹਦਾ ਰੇਟ ਕੀ ਕਰਾਂਗੇ ਆਪਾਂ
ਇਹਦਾ ਰੇਟ ਆਪਾਂ ਕੋਈ ਜ਼ਿਆਦਾ ਨਹੀਂ ਕਹਿਣਾ, ਨਾ ਇੱਕ ਸੱਠ ਨਾ ਇੱਕ ਪੈਂਹਠ, ਡੇਢ ਦੀ ਦੇਣੀ ਹੈ ਤੇ ਪੰਜ ਸੌ ਛੋੜ ਆ।
ਜੀ? ਠੀਕ ਹੈ ਜੀ, ਡੇਢ ਲੱਖ ਰੁਪਏ ਦੀ ਝੋਟੀ ਦੇਣੀ ਆ ਤੇ ਪੰਜ ਸੌ ਛੋੜ, ਮੁੱਲ ਇੱਕ ਸੱਠ ਆ।
ਦੇਣੀ ਆ ਪੰਜ ਸੌ ਛੋੜ ਬਸ, ਮੁੱਲ ਇੱਕ ਸੱਠ ਹੈ। ਹਾਂਜੀ,
ਤੇ ਵੀਰੇ ਇੱਧਰ ਉਧਰ ਨੂੰ ਕਰ ਮਾੜੀ ਜੀ ਕਿਰਾ।
ਲਓ ਜੀ,
ਇਹ ਇੱਥੋਂ ਹੁਣ ਗੈਪ ਵੇਖਿਓ ਸੱਜਣੋ। ਚਲ ਖੜੀ ਰਹਿਣ ਦਿਓ, ਖੜੀ ਰਹਿਣ ਦਿਓ।
ਟਾਈਮ
ਇਹ ਵੇਖੋ ਚੱਕੀ ਪੁੱਤ ਲੱਤ ਮਾੜੀ ਜੀ। ਇੱਥੋਂ ਵੇਖੋ ਸੱਜਣੋ, ਚਾਰਾਂ ਥਣਾਂ ਦਾ ਆਪਸੀ ਗੈਪ ਦੂਰੀ, ਕਿਆ ਬਾਤਾਂ ਲੱਗੀ ਹੋਈ, ਦੁੱਧ ਦੁੱਧ ਵਾਲੀਆਂ ਨਾੜਾਂ ਆ ਇਹਦਾ ਮਗਰ ਆ ਕੱਟੀ ਇਹਦੇ ਕੋਲੇ ਆ।
ਬੱਚਾ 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 ਹਾਂਜੀ ਹਾਂਜੀ
ਵੇਖੋ ਸੱਜਣੋ, ਕੱਟੀ ਵੀ ਚੰਗੇ ਟੀਕੇ ਦੀ ਆ। ਤੇ ਬਾਈ ਜੀ ਜਿਹੜੀ ਉਹ ਪਹਿਲੀ ਮੈਂ ਆ ਗਈ ਆਪਣੀ, ਵੀਰੇ ਲਿਆਈ ਕੱਢ ਕੇ ਉਹਨੂੰ ਵੀ।
ਹਾਂਜੀ ਹਾਂਜੀ ਕੱਢੋ ਬਾਹਰ
ਤੇ
ਉਹਨੂੰ। ਅੱਜ ਉਹਨੂੰ ਸੂਈ ਨੂੰ ਅੱਜ ਅੱਠ ਦਿਨ ਹੋ ਗਏ ਆ।
ਉਹਨੂੰ ਸੂਈ ਨੂੰ ਅੱਠ ਦਿਨ ਹੋ ਗਏ। ਤੇ ਸੂਆ ਕਿਹੜਾ ਜੀ?
ਹਾਂਜੀ, ਦੂਜਾ ਸੂਆ ਝੋਟੀ
ਦੂਜਾ ਸੂਆ ਝੋਟੀ ਉਹ ਵੀ, ਕਿਆ ਬਾਤਾਂ।
ਥੋੜਾ ਪਾਸਾ ਰੱਖਦੀ ਆ, ਦੁੱਧ ਥਣ ਬਰਾਬਰ ਆ।
ਅੱਛਾ ਠੀਕ ਆ, ਥੋੜੀ ਜੀ ਸਾਈਡ ਰੱਖਦੀ ਆ, ਡਰਦੀ ਆ।
ਹਾਂ, ਸਾਈਡ ਰੱਖਦੀ, ਦੁੱਧ ਬਰਾਬਰ ਆ। ਬੱਚਾ ਕੱਢਦੀ ਨਾਲ। ਬੱਚਾ ਕੱਢ
ਵੇਖਿਓ ਸੱਜਣੋ, ਦੂਜਾ ਸੂਆ ਝੋਟੀ ਦੇ ਵੀਰ ਨੇ ਪਹਿਲਾਂ ਦੱਸਤਾ ਵੀ ਸਾਈਡ ਰੱਖਦੀ ਆ ਤੇ ਦੁੱਧ ਪੂਰਾ, ਬਾਕੀ ਉੱਨੀ ਕੀ ਆ, ਬਾਹਲੀ ਨਹੀਂ।
ਸਾਈਡ ਲੈ ਲੈ ਬੋਲ ਬੋਲ
ਨਹੀਂ ਠੀਕ ਆ, ਕਮਾ ਲਓ, ਕੋਈ ਨਹੀਂ ਇੱਥੋਂ ਨਹੀਂ ਤਾਂ ਜੇ ਗਾਂਹ ਡਰ ਨਾ ਜਾਵੇ ਹਨਾ।
ਲੈ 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 ਆਇਆ ਮੈਂ ਉਹ ਮੈਂ ਨਾ ਕਈ ਘਰੋਂ ਬਾਹਰ ਨਹੀਂ ਕੱਢੀ ਹੁੰਦੀ ਆ।
ਹਾਂ ਹੁੰਦਾ, ਧਿਆਨ ਨਾਲ ਪੁੱਤ, ਧਿਆਨ
ਹਾਂ,
ਵੇਖਿਓ, ਕੋਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਲੈ ਜਾਓ।
ਫੜਾ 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 ਲੋ ਬੱਚਾ ਲੈ, ਬੱਚਾ ਕਿੰਨਾ ਬੱਚਾ ਲੈ ਅੱਗੇ।
ਇਹ ਇੱਥੋਂ ਵੇਖੋ ਸੱਜਣੋ, ਇਹਦੇ ਮਗਰ ਵੀ ਨੋਟ ਕਰ ਲਿਓ ਸੱਜਣੋ, ਕੱਟੀ ਆ ਕਰਮ ਵਾਲੀ ਦੇ।
ਦਸ ਕੱਟੀ ਕੱਟੀ
ਕਿਆ ਬਾਤਾਂ, ਬੜਾ ਵਜਨ ਵਜਨ ਆ ਝੋਟੀ ਦਾ, ਸਾਰੀ ਇੱਕੋ ਜੀ ਫੱਟੀ ਵਾਂਗੂ ਪਈ ਆ, ਉੱਚੀ ਲੰਮੀ ਵੇਲ ਬਹੁਤ ਆ, ਕੱਦ ਬਹੁਤ ਆ।
ਫੜੀ ਦੁੱਧ।
ਤੇ ਇਹਦੇ ਕੋਲੇ ਦੁੱਧ ਕਿੰਨਾ ਸ਼ਾਹ ਜੀ?
ਇਹ ਸਰ ਦੁੱਧ ਬਾਰਾਂ ਕਿਲੋ ਤਿਆਰ ਹੈ ਜੀ, ਬਾਰਾਂ ਕਿਲੋ ਤੇਰਾਂ ਜਾਂ ਬਾਰਾਂ ਦੀ ਤੁਹਾਨੂੰ ਗਰੰਟੀ ਦਵਾਂਗੇ।
ਬਾਰਾਂ ਕਿਲੋ।
ਦੋ ਟਾਈਮ ਚੋ ਤਿਆਰ ਤਿਆਰ, ਦੋ ਟਾਈਮ ਚੋਗੇ, ਚਾਰ ਟਾਈਮ ਚੋਆ ਇਹ ਪੋਲਾ ਤੁਹਾਨੂੰ ਬੱਚਾ ਲਾ ਕੇ ਵਿਖਾਵਾਂਗੇ ਨਹੀਂ।
ਠੀਕ ਆ, ਬਾਰਾਂ ਕਿਲੋ ਤਿਆਰ ਦੁੱਧ। ਚੋਣ ਚਾਣ ਦੀ ਸੌ ਦੀ ਚੋਣ ਸੌ ਦੀ ਸੌ। ਠੀਕ ਆ ਜੀ। ਤੇ ਇਹਦਾ ਦੂਜਾ ਰੇਟ
ਇਹਦਾ ਇੱਕ ਪੰਜ ਜੀ, ਪੰਜ ਸੌ ਛੋੜ।
ਇੱਕ ਪੰਜ, ਪੰਜ ਸੌ ਛੋੜ।
ਹਾਂਜੀ
ਚਲੋ ਬਾਕੀ ਫੋਨ ਲਾਊਗਾ ਜਿਹੜਾ ਭੈਣ ਭਰਾ ਹਨਾ, ਜਿਵੇਂ ਦੀ।
ਹਾਂਜੀ ਹਾਂਜੀ ਬਸ ਆਪਾਂ ਬਹੁਤਾ ਰੇਟ ਨਾਲ ਵੀ ਐਵੇਂ ਇੱਕ ਵੀਹ ਮੰਗੀ ਜਾਈਏ, ਇੱਕ ਦਸ ਮੰਗੀ ਜਾਈਏ, ਬਸ ਇੱਕ ਪੰਜ ਤੇ ਪੰਜ ਸੌ ਛੋੜ।
ਠੀਕ ਆ, ਇੱਕ ਪੰਜ ਤੋਂ ਪੰਜ ਸੌ ਛੋੜ।
ਹਾਂਜੀ, ਬਹੁਤਾ ਨਹੀਂ।
ਤੇ ਆਹ ਝੋਟੀ ਦਾ ਕੀ ਹਿਸਾਬ ਕਿਤਾਬ?
ਇਹ ਝੋਟੀ ਥੱਲੇ ਦੁੱਧ ਹੈਗਾ ਜੀ ਤੇਰਾਂ ਕਿਲੋ।
ਤੇਰਾਂ ਕਿਲੋ ਦੁੱਧ ਕਰਮਾਂ ਵਾਲੀ ਕੋਲੇ।
ਹਾਂਜੀ, ਇਸ ਟਾਈਮ।
ਕਿਆ ਬਾਤ ਆ, ਲੇਵਾ ਭਾਂਡਾ ਬੜਾ ਸੁਥਰਾ, ਪਤਲੀ ਚਮੜੀ ਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਸੂਆ ਕਿਹੜਾ ਜੀ?
ਸੂਆ ਤੀਸਰਾ ਜੀ, ਤੀਜਾ ਸੂਆ ਜੀ, ਤੀਜਾ ਸੂਆ ਲੱਗਦੀ ਸੂਈ।
ਖੋਲੀ ਪੁੱਤ ਇਹਨੂੰ ਵੀ ਲਿਆ ਬਾਹਰ। ਤੀਜਾ ਸੂਆ। ਇਹ ਇਹ ਕਿੰਨੇ ਟਾਈਮ ਦੀ ਸੂਈ?
ਇਹਨੂੰ ਅੱਜ ਇਹਨੂੰ ਅੱਜ ਅੱਠ ਸੱਤਵਾਂ ਦਿਨ ਆ।
ਸੱਤਾਂ ਦਿਨਾਂ ਦੀ, ਹਫਤੇ ਦੀ ਇਹ ਸੂਈ ਆ।
ਹਾਂਜੀ ਹਾਂਜੀ, ਅੱਠ ਦਿਨ ਲੱਗ ਗਏ।
ਠੀਕ ਆ। ਇਹਦੇ ਕੋਲੇ ਬੱਚਾ ਕੱਟਾ ਕਿ ਕੱਟੀ?
ਇਹਦੇ ਬਾਅਦ ਕੱਟੀ ਹੈ ਨਾ, ਕੱਟੀ ਕੱਟੀ ਕੱਟੀ।
ਲਓ ਕਿਆ ਬਾਤਾਂ ਸੱਜਣੋ, ਅੱਗੇ ਮੱਥੇ ਲੱਗਦੀਆਂ ਰਹੀਆਂ ਕੱਟਿਆਂ ਵਾਲੀਆਂ ਮਈਆਂ ਤੇ ਅੱਜ ਸਾਰੀਆਂ ਹੀ ਮਾਲਕ ਦੀ ਮਰਜ਼ੀ ਆ, ਕੱਟੀਆਂ ਵਾਲੀਆਂ ਆ ਰਹੀਆਂ।
ਹਾਂਜੀ,
ਤਿੰਨ ਮਈਆਂ ਵਿਖਾਤੀਆਂ ਤੁਹਾਨੂੰ ਤੇ ਤਿੰਨਾਂ ਦੇ ਮਗਰ ਕੱਟੀਆਂ ਤੇ ਲੇਵਾ ਭਾਂਡਾ ਵੇਖੋ। ਤੇ ਦੁੱਧ ਕਿੰਨਾ ਸ਼ਾਹ ਜੀ ਭਾਂਡੇ ਚ ਆਜੂ?
ਤੇਰਾਂ ਕਿਲੋ ਜੀ। ਬਾਰਾਂ ਕਿਲੋ।
ਕਿਆ ਬਾਤ ਆ, ਕਿਆ ਬਾਤ।
ਹਾਂ,
ਸੂਆ ਦੂਜਾ,
ਦੂਜਾ ਮੈਂ ਤੀਸਰਾ, ਤੀਜਾ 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 ਲੱਗਦਾ ਦੂਜਾ ਸੂਆ ਹੀ ਹੈ ਤੀਸਰਾ।
ਤੀਜਾ, ਤੀਜਾ ਸੂਆ ਸੱਜਣੋ, ਲੱਗਦੀ ਦੂਜਾ ਦੇ ਕਹਿੰਦੇ ਤੀਜਾ ਸੂਆ ਤੇ ਤੇਰਾਂ ਕਿਲੋ ਦੁੱਧ ਹੋਣਾ ਇੱਕ ਹਫ਼ਤੇ ਦੀ ਸੂਈ ਥੱਲੇ।
ਹਾਂਜੀ
ਥਣ ਲੱਗੇ ਪੀੜੀ ਦੇ ਪਾਵਿਆਂ ਵਾਂਗੂ ਚਾਰਾਂ ਗੁੱਠਾਂ ਦੇ ਕਰਮ ਵਾਲੀ ਨੂੰ, ਕੋਈ ਸ਼ੱਕ ਨਹੀਂ। ਤੇ ਪੂਛ ਛੋਟੀ ਆ, ਉੱਚੀ ਰੱਖਦੀ ਏ, ਕਰਮ ਵਾਲੀਆਂ ਦੁੱਧ ਨੂੰ ਬੜੀਆਂ ਖਰੀਆਂ।
ਹਾਂਜੀ, ਪੂਰੀ ਥੋੜੀ ਉੱਚੀ ਰੱਖ।
ਨਹੀਂ ਠੀਕ ਆ। ਤੇ ਇਹਦਾ ਰੇਟ ਫਿਰ ਸ਼ਾਹ ਜੀ?
ਇਹਦਾ ਜੀ ਇੱਕ ਦਸ, ਦਸ ਹਜ਼ਾਰ ਤੇ ਪੰਜ ਸੌ ਛੋੜ।
ਇੱਕ ਲੱਖ ਤੇ ਦਸ ਹਜ਼ਾਰ ਰੁਪਈਆ, ਪੰਜ ਸੌ ਛੋ।
ਮੁੱਲ ਭਾਵੇਂ ਇੱਕ ਵੀਹ ਕਰਾ ਲਓ ਤੇ ਇੱਕ ਦਸ ਦੀ ਦਿਆਂਗੇ,
ਠੀਕ, ਇੱਕ ਦਸ ਦੀ ਦੇਵਾਂਗੇ, ਪੰਜ ਸੌ ਛੋ।
ਪੰਜ ਸੌ ਛੋੜ ਉਹਦਾ ਮੁੱਲ ਹੈ।
ਲਓ ਸਿੱਧੀਆਂ ਗੱਲਾਂ ਸੱਜਣੋ, ਕੋਈ ਵਲ ਫੇਰ ਵਾਲਾ ਕੰਮ ਨਹੀਂ।
ਹਾਂ, ਇਹ ਨਹੀਂ ਵੀ। ਹਾਂਜੀ,
ਆਹ ਮੈਂ ਦਾ ਲੇਵਾ ਵੇਖੋ, ਸੂਲ ਨਾਲ ਲਾਈ ਖੜੀ ਆ ਕਰਮਾਂ ਵਾਲੀ, ਵੇਖੋ ਜੱਜ ਦੀ। ਤੇ ਅੱਗੇ ਆ ਜਿਹੜੀ ਝੋਟੀ, ਇਹਦਾ ਕੀ ਹਿਸਾਬ? ਪੁੱਤ ਲਿਆਏਗਾ ਕੱਢ, ਚੱਕ ਲਾ ਗੋਹਾ ਚੱਕਣਾ ਤਾਂ ਆਪਾਂ ਰੋਕ ਲੈਨੇ ਆ।
ਇਹ ਸੂਈ ਨੂੰ ਅੱਜ ਚਾਰ ਦਿਨ ਹੋ ਗਏ, ਚਾਰ ਦਿਨ ਹੋ ਗਏ ਸੂਈ ਨੂੰ,
ਚਾਰਾਂ ਦਿਨਾਂ ਦੀ ਸੂਈ, ਠੀਕ ਆ।
ਚਾਰ ਦਿਨ ਦੀ ਸੂਈ। ਹਾਂਜੀ, ਬੱਚਾ ਦਾ ਤੇ ਕੱਟਾ ਜੇ ਮਗਰ ਕੱਟਾ ਆ ਬੱਚਾ ਦੇ
ਇਹਦੇ ਕੋਲੇ ਬੱਚਾ, ਇਹਦੇ ਕੱਟਾ ਆ ਗਿਆ। ਆ ਜਾਓ ਐਨੂੰ, ਕੋਈ ਗੱਲ ਨਹੀਂ। ਲਓ ਵੀ ਸੱਜਣੋ, ਚਾਰਾਂ ਦਿਨਾਂ ਦੀ ਸੂਈ ਆ, ਮਗਰ ਕੱਟਾ। ਚਾਰ ਨੰਬਰ ਤੇ ਜਿਹੜੀ ਝੋਟੀ ਵਿਖਾ ਰਹੇ ਆ, ਤੇ ਇਹਦੇ ਕੋਲੇ ਧਾਰਾਂ ਕਿੰਨੀਆਂ ਕਾ ਜੀ?
ਗਿਆਰਾਂ ਕਿਲੋ ਬੋਲਾ ਆ।
ਗਿਆਰਾਂ ਕਿਲੋ ਬੌਲਾ।
ਹਾਂਜੀ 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 ਹਾਂਜੀ, ਦੁੱਧ ਪੰਦਰਾਂ ਕਿਲੋ ਪਾਊਗੀ ਜੀ।
ਛਾਈ ਛੂਈ ਬੜੀ ਚੰਗੀ ਆ ਹਨਾ, ਆਰਾਮ ਨਾਲ ਪਾਊਗੀ ਹੈ।
ਹਾਂਜੀ, ਹੁਣ ਗਿਆਰਾਂ ਕਿਲੋ ਤਿਆਰ ਹੈ।
ਨਹੀਂ ਠੀਕ ਆ, ਕਿਆ ਬਾਤ ਆ, ਚਵਾਈ ਚੂਈ ਓਕੇ ਆ।
ਚਵਾਈ ਚੂਈ ਓਕੇ ਓਕੇ ਚਵਾਈ
ਤੇ ਗਿਆਰਾਂ ਬੌਲਾ। ਹੌਲੀ ਪੁੱਤ, ਹੌਲੀ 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 ਹੌਲੀ। ਵੇਖੋ ਸੱਜਣੋ ਛਾਈ ਕਿੰਨੀ ਕੱਟੀ ਦੇ ਵਿੱਚ, ਕਿਆ ਬਾਤਾਂ। ਕੱਟਾ ਇਹਦੇ ਮਗਰ ਆ, ਗਿਆਰਾਂ ਬੌਲਾ ਤਿਆਰ ਆ ਕਰਮਾਂ ਵਾਲੀ ਕੋਲੇ, ਤੇ ਲੇਵਾ ਭਾਂਡਾ ਬੜਾ ਹੀ ਸੁਥਰਾ, ਸਿੰਗ ਬਹੁਤ ਚੰਗਾ।
ਹਾਂਜੀ ਹਾਂਜੀ।
ਤੇ ਇਹਦਾ ਸ਼ਾਹ ਜੀ ਰੇਟ?
ਇਹਦਾ ਰੇਟ ਹੈ ਜੀ, ਮੁੱਲ ਭਾਵੇਂ ਇੱਕ ਵੀਹ ਕਰ ਲਈਏ, ਪੰਦਰਾਂ ਕਰ ਲਈਏ, ਇੱਕ ਦਸ ਦੇ ਦਿਆਂਗੇ,
ਮੁੱਲ ਜਿੰਨਾ ਮਰਜ਼ੀ ਕਰ ਲਈਏ, ਇੱਕ ਦਸ ਦੀ ਦੇ ਦਿਆਂਗੇ।
ਇੱਕ ਇੱਕ ਦੀ ਦਸ ਦੇ ਦੇਵਾਂਗੇ, ਪੰਜ ਸੌ ਛੋੜ।
ਨਹੀਂ ਠੀਕ, ਠੀਕ ਆ।
ਹਾਂਜੀ
ਲੇਵੇ ਭਾਂਡੇ ਦੀ ਬੜੀ ਖੁੱਲੀ ਡੁੱਲੀ ਆ।
ਹਾਂਜੀ, ਚਵਾਈ ਲੱਗੀ ਆ ਬਹੁਤ ਜ਼ਿਆਦਾ ਵਧੀਆ।
ਵੇਖੋ ਸੱਜਣੋ, ਕਿਆ ਬਾਤ ਆ, ਥਣ ਵੀ ਚੋਣ ਇੱਕ ਨੰਬਰ ਹਨਾ, ਸੌ ਦੀ ਸੌ।
ਹਾਂਜੀ ਹਾਂਜੀ, ਚੋਣ ਇੱਕ ਸੌ ਸੌ।
ਤੇ ਆਹ ਮੈਂ ਦਾ ਕੀ ਹਿਸਾਬ, ਬੜਾ ਕੱਦ ਕੁੱਦਾ।
ਇਹ ਮੈਂ ਸੂਈ ਨੂੰ ਅੱਜ ਦਸ ਦਿਨ ਹੋ ਗਏ ਜੀ।
ਦਸ ਦਿਨ ਦੀ ਸੂਈ, ਬਾਰਾਂ ਕਿਲੋ ਦੁੱਧ ਤਿਆਰ, ਤੇ ਥਣਾ ਥੁਣਾ ਲਈ ਓਕੇ।
ਹਾਂਜੀ, ਬਾਰਾਂ ਕਿਲੋ ਤੋਂ ਤਿਆਰ ਆ, ਤਿਆਰ ਆ ਅੱਜ। ਮੈਂ ਓਕੇ ਓਕੇ, ਦੂਜਾ ਸੂਆ ਝੋਟੀ ਆ।
ਤੇ ਮਗਰ ਕੱਟੀ,
ਹਾਂਜੀ, ਇੱਕ ਮਿੰਟ ਵੇਖੀ ਜਰਾ, ਆਪਾਂ ਕੱਟੀ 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 ਮਿਲਦਾ।
ਕੱਟੀ ਆ ਮੈਨੂੰ ਲੱਗਦੀ, ਕੱਟੀ ਆ, ਦੱਸਤਾ ਤੈਨੂੰ। ਤੇ ਬੜਾ ਕੱਦ ਕੁੱਦ, ਸਿੰਗ ਸੁੰਗ।
ਕੱਦ ਵੀ ਬਹੁਤ ਸੋਹਣਾ ਤੇ ਕੱਢੋ ਬਾਹਰ।
ਪੁੱਤਰ ਕੱਢੀਏ ਬਾਹਰ ਇਹਨੂੰ ਵੀ। ਲਓ ਵੀ ਸੱਜਣੋ, ਕੱਦ ਵੀਰ ਦੇ ਤੋਂ ਅੰਦਾਜ਼ਾ ਲਾਇਓ, ਜਦੋਂ ਤੁਰੀ ਨਾ ਧੌਣ ਚੱਕ ਕੇ, ਜਿਵੇਂ ਕਹਿ ਦਈਏ ਘੋੜੀ ਵਰਗੀ ਆ।
ਕੱਦ ਬਹੁਤ ਬਹੁਤ।
ਤੇ ਇੱਥੋਂ ਵੇਖਿਓ, ਹੌਲੀ ਪੁੱਤ, ਹੌਲੀ ਹੌਲੀ ਹੌਲੀ, ਡਰਨਾ ਡਰਨਾ, ਤੈਨੂੰ ਕੁਛ ਨਹੀਂ ਕਹਿੰਦੇ।
ਬੜਾ
ਥੋੜੇ ਜਿਹੇ ਸੱਜਣੋਂ ਜਗ੍ਹਾ ਦਾ ਕਰਕੇ ਤੇ ਪਸ਼ੂ ਡਰਦੇ ਆ।
ਬੱਚੇ ਦਾ ਯਾਰ
ਬਾਕੀ ਝੋਟੀ ਦਾ ਬਾਈ ਦੇ ਕੱਦ ਤੋਂ ਅੰਦਾਜ਼ਾ ਲਾਇਓ ਜਦੋਂ ਮੁੜੀ। ਵੇਖੋ ਕਿਆ ਬਾਤਾਂ, ਵੇਖੋ ਖੜੀ ਕਿੱਡੇ ਲੱਗਦੀ ਆ ਨਾ।
ਦਸ ਵੀ ਛੇ ਫੁੱਟ ਆ
ਹਾਂ, ਧਿਆਨ ਨਾਲ ਪੁੱਤ, ਤੂੰ ਨਾ ਸਿਰ ਮਰਾ ਲਈ ਮੇਰਾ ਸ਼ੇਰ।
ਛੇ ਫੁੱਟ।
ਵੇਖਿਓ ਸੱਜਣੋ, ਸਿੰਗ ਰਿੰਗ ਜਮਾਂ ਹੀ ਤੇ ਲੇਵਾ ਭਾਂਡਾ ਲੱਗਾ ਸੁਥਰਾ ਕਰਮਾਂ ਵਾਲੀ ਨੂੰ ਜਿੰਨਾ ਹੈਗਾ। ਕਿਆ ਬਾਤਾਂ।
ਉਹ ਕੱਟੀ
ਉਹ ਕੱਟੀ ਕਰਮਾਂ ਵਾਲੀ ਦੇ ਮਗਰ ਟੌਪ ਦੀ ਕੱਟੀ ਵੀ ਬਹੁਤ ਸੁੰਦਰ ਆ ਸੱਜਣੋ, ਕਰ ਲਓ ਚੈੱਕ।
ਬਾਰਾਂ ਕਿਲੋ ਦੁੱਧ ਤਿਆਰ ਹੈ,
ਬਾਰਾਂ ਕਿਲੋ ਦੁੱਧ ਤਿਆਰ ਤੇ ਸੂਆ ਦੂਜਾ ਹੀ ਨਵੀਂ।
ਸੁਬਾ ਦੂਜਾ ਜੀ। ਹਾਂਜੀ ਹਾਂਜੀ।
ਤੇ ਇਹਦਾ ਰੇਟ ਫਿਰ ਜੀ
ਮੁੱਲ ਇਹਦਾ ਵੀ ਇੱਕ ਦਸ, ਮੁੱਲ ਭਾਵੇਂ ਇੱਕ ਵੀਹ ਮੰਗ ਲਈਏ, ਇਹਦਾ ਵੀ ਇੱਕ ਦਸ।
ਇੱਕ ਦਸ ਹੀ ਕਰ ਦਿਆਂਗੇ, ਮਾਨਤਾਨ ਮਾੜਾ ਮੋਟਾ ਛੋੜ ਹੀ
ਹਾਂਜੀ ਹਾਂਜੀ। ਮਾਨਦਾਨ ਵੇਖੋ ਜੀ, ਅਸੀਂ ਤੁਹਾਨੂੰ ਇੱਕ ਵੀਹ ਕਹਿ ਦਈਏ, ਛੋੜ ਪੰਜ ਸੌ ਰੁਪਈਆ ਜੂ ਤੁਹਾਡਾ।
ਨਹੀਂ। ਠੀਕ, ਓਕੇ ਰਿਪੋਰਟ।
ਪੰਜ ਸੌ ਰੁਪਈਆ ਛੋੜ।
ਵੇਖੋ ਸੱਜਣੋ,
ਚਵਾਈ ਵੀ ਇਹਦੀ ਓਕੇ ਆ, ਐ ਮੋਟੀ ਮੋਟੀ ਦਾ।
ਠੀਕ ਆ ਵੀ ਐ ਨਹੀਂ ਹੈਗਾ ਚੱਕਰ ਕੋਈ।
ਨਾ ਨਾ ਨਾ, ਬਾਰਾਂ ਕਿਲੋ ਹੁਣ ਵੀ ਤਿਆਰ ਆ, ਹੁਣ ਵੀ ਹੁਣ ਵੀ ਬਾਰਾਂ ਕਿਲੋ ਤਿਆਰ ਆ ਇਸ ਟਾਈਮ।
ਦੁੱਧ ਦੁੱਧ ਦੇ ਦੂਗੀ ਮੈਂ ਬਾਰਾਂ ਤੇਰਾਂ ਕਿਲੋ ਖੁੱਲਾ ਹਨਾ। ਠੀਕ ਆ
ਹਾਂ, ਸੋ ਇਹਨੂੰ ਦਸ ਦਿਨ ਹੋ ਗਏ ਨਾ ਅੱਜ।
ਠੀਕ ਆ, ਮੰਨ ਲਾ ਦੋ ਕਿਲੋ ਦੁੱਧ ਤਾਂ ਡੇਢ ਵਧੂ ਹਜੇ
ਹਾਂਜੀ ਹਾਂਜੀ। ਵਧੂ ਵਧੂ ਦੁੱਧ ਚੌਦਾਂ ਕਿਲੋ ਪਾਊਗੀ।
ਪਾ ਦੂਗੀ, ਇਹਨਾਂ ਬੜਾ ਕੱਦ ਕੁੱਦ।
ਹਾਂ, ਕੱਦ ਬਹੁਤ ਵੱਡਾ ਝੋਟੀ ਦਾ।
ਸੱਜਣੋ, ਛੇ ਨੰਬਰ ਝੋਟੀ ਜਿਹੜੀ ਇਹ ਵੀ ਚੈੱਕ ਕਰੋ ਤੇ ਇਹਦੇ ਮਗਰ ਵੀ ਮੈਨੂੰ ਤਾਂ ਕੱਟੀ ਲੱਗਦੀ ਜੱਟਾ।
ਹਾਂਜੀ, ਕੱਟੀ ਕੱਟੀ ਕੱਟੀ।
ਕੱਟੀ ਛੇ ਨੰਬਰ ਮਗਰ ਵੀ ਕੱਟੀ ਹੈ ਨੂੰ ਹੀ ਲੈ ਚੱਲੀ ਇਹਨੂੰ, ਉਧਰ ਹੀ ਲੈ ਜਾ। ਵੇਖੋ ਸੱਜਣੋ ਕੱਦ ਕਾਠੀ, ਕਿਆ ਬਾਤਾਂ। ਭਾਊ ਇਹਦੇ ਥੱਲੇ ਦੁੱਧ
ਦੁੱਧ ਥੱਲੇ ਜਿਹੜਾ ਇਸ ਟਾਈਮ ਦਸ ਕਿਲੋ ਆ, ਸੂਈ ਨੂੰ ਤਿੰਨ ਦਿਨ ਹੋ ਗਏ ਆ।
ਤਿੰਨਾਂ ਦਿਨਾਂ ਦੀ ਸੂਈ ਥੱਲੇ ਦਸ ਕਿਲੋ, ਕਿਆ ਬਾਤਾਂ ਸੱਜਣੋ।
ਦਸ ਕਿਲੋ ਬੋਲਾ ਆ, ਦਸ ਕਿਲੋ ਬੋਲਾ, ਦਸ ਕਿਲੋ ਬੋਲਾ।
ਸ਼ਾਹੀ ਸ਼ੂਈ ਸਿਰ ਮੂੰਹ ਦੀ ਫੇਸ ਕੁਆਲਿਟੀ ਬਹੁਤ ਸੋਹਣੀ ਆ।
ਤੁਰਿਆ ਤੁਰਿਆ ਬਾਹਰ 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 ਤੁਰਿਆ ਚੱਲ।
ਹਾਂ ਲੈ ਚੱਲ ਲੈ ਚੱਲ, ਕੋਈ ਗੱਲ ਨਹੀਂ, ਕਰਾ ਦੇ ਤਸੱਲੀਆਂ। ਵੇਖੋ ਸੱਜਣੋ ਥਣ ਲੇਵਾ ਲੱਗਾ ਝੋਟੀ ਨੂੰ, ਕਿਆ ਬਾਤਾਂ, ਬੜੇ ਢਾਂਚੇ ਵੱਡੇ ਦੀ।
ਚਵਾਈ ਓਕੇ ਆ, ਐ ਪੋਲੀ।
ਇੱਥੋਂ ਹੁਣ ਮੁੜਦੀ ਦਾ ਢਾਂਚਾ ਚੈੱਕ ਕਰਿਓ। ਤੇ ਮਗਰ ਵੀ ਆ ਗਈ ਕਰਮਾਂ ਵਾਲੀ ਦੇ ਕੱਟੀ।
ਚਲੋ ਆ।
ਲੈ ਚੱਲ ਵੀਰੇ, ਕੋਈ ਗੱਲ ਨਹੀਂ, ਬੰਨ ਮੇਰਾ ਭਰਾ। ਵੇਖੋ ਇੱਥੋਂ ਥਣ ਲੇਵੇ ਦੀ ਕੁਆਲਿਟੀ ਚੈੱਕ ਕਰ ਲਓ। ਕਿਉਂ ਇਹਦਾ ਰੇਟ ਫਿਰ ਜੀ
ਇਹਦਾ ਰੇਟ ਜੀ ਮੁੱਲ ਇੱਕ ਦਸ ਆ, ਦਿਆਂਗੇ ਇੱਕ ਪੰਜ
ਮੁੱਲ ਇੱਕ ਦਸ ਆ ਤੇ ਇੱਕ ਪੰਜ ਦੀ ਦੇ ਦਿਆਂਗੇ, ਪੰਜ ਸੌ ਛੋੜ।
ਦਿਆਂਗੇ, ਪੰਜ ਸੌ ਛੋੜ। ਹਾਂਜੀ।
ਲੈ ਸੱਜਣੋ ਕਰੋ ਚੈੱਕ, ਇਹ ਵੇਖੋ ਚਵਾਈ ਚੂਈ ਸੌ ਦੀ ਸੌ ਇੱਕੋ ਜਿੰਨੀ।
ਚਵਾਈ ਆਪਣੀ ਮੋਟੀ ਧਾਰ, ਦੁੱਧ ਦਸ ਕਿਲੋ ਬੋਲਾ, ਤਿੰਨ ਦਿਨ ਹੋ ਗਏ ਸੂਈ ਨੂੰ, ਤਿੰਨ ਦਿਨ ਸੂਈ ਨੂੰ ਹੋ ਗਏ।
ਠੀਕ ਆ, ਗਿੱਲੇ ਨਾੜੂਏ ਤੇ
ਕਿੱਲੇ ਨਾੜੂ ਦੇ ਆ, ਨਾੜੂ ਵੇਖ ਲਓ, ਨਾੜੂ ਵੀ ਨਾਲ।
ਨਹੀਂ। ਠੀਕ ਆ, ਓਕੇ ਆ ਜਮਾ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਝੋਟੀ ਦਾ ਕੀ ਹਿਸਾਬ ਕਿਤਾਬ ਆ?
ਉਹ ਵੀ ਝੋਟੀ ਕੱਢੋ, ਕੱਢ ਬਾਹਰ ਕੱਢ।
ਲਿਆਈ ਪੁੱਤ ਇਹਨੂੰ।
ਇਹ ਵੀ ਸੂਈ, ਇਹ ਵੀ ਚਾਰ ਦਿਨ ਦੀ ਸੂਈ ਆ।
ਚਾਰਾਂ ਦਿਨਾਂ ਦੀ ਇਹ ਸੂਈ ਆ ਤੇ ਬੱਚਾ ਇਹਦੇ ਕੋਲੇ ਜੀ,
ਹਾਂਜੀ। ਇਹਦੇ ਬੱਚਾ ਕੋਲ ਕੱਟੀ, ਕੱਟਾ ਕੱਟਾ ਹੈ, ਕੱਟਾ।
ਇਹਦੇ ਮਗਰ ਕੱਟਾ। ਇਹ ਸੂਆ ਪਹਿਲਾ ਕਿ ਦੂਜਾ?
ਦੂਜਾ ਦੂਜਾ ਸੂਆ।
ਦੂਜਾ ਸੂਆ ਜੀ।
ਤੋੜ ਦੇ ਬਾਹਰ ਕੱਢ।
ਠੀਕ ਆ ਠੀਕ ਆ ਠੀਕ।
ਤੇ ਇਹਦੇ ਕੋਲੇ ਧਾਰਾਂ ਕਿੰਨੀਆਂ?
ਇਹ ਦਸ ਕਿਲੋ ਇਸ ਵੇਲੇ ਬੋਲਾ
ਦਸ ਕਿਲੋ ਬੋਲਾ ਇਹਦੇ ਕੋਲੇ ਤੇ ਕੱਟਾ ਮਗਰ।
ਕੱਟਾ ਦੋ।
ਲਓ ਵੀ ਸੱਜਣੋ, ਲੇਵੇ ਭਾਂਡੇ ਦੀ ਸਾਫ ਸੁਥਰੀ ਆ।
ਹਾਂਜੀ,
ਬਾਕੀ ਸੱਜਣੋ ਮੰਨ ਲਓ ਵੀ ਤਕਰੀਬਨ ਕੋਸ਼ਿਸ਼ ਹੋਊਗੀ, ਮੇਰਾ ਮੰਨਣਾ ਜਿੰਨਾ ਕੁ ਤਜਰਬਾ, ਵੀ ਚੰਗਾ ਪਸ਼ੂ ਲੈਣ ਦੀ ਵੀਰ ਹਰਾਂ ਦੀ, ਕਿਉਂਕਿ ਮੈਨੂੰ ਲੱਗਦਾ ਬਾਈ ਤੁਸੀਂ ਆਪ ਵੀ ਚੋਚ ਆ ਕੇ ਲੈਂਦੇ ਹੋਵੋਗੇ ਪਸ਼ੂ,
ਦੋ ਦੋ ਟਾਈਮ ਤਸੱਲੀ ਕਰਕੇ, ਅਸੀਂ ਵਿਸ਼ਵਾਸ ਨਹੀਂ ਕਰਦੇ ਕਿਸੇ ਦੇ, ਦੋ ਟਾਈਮ ਚੋ ਕੇ ਲੈਂਦੇ ਆਪਾਂ।
ਹਨਾ? ਹਾਂ, ਨਹੀਂ ਠੀਕ ਆ, ਚਾਹੀਦਾ ਵੀ ਨਹੀਂ ਹਨਾ।
ਉਧਰ ਜਾਈਦਾ।
ਹੈ ਵੀ ਸੱਜਣੋ ਨੋਟ ਕਰ ਲਿਓ, ਸਾਰੀ ਜੈਡ ਬਲੈਕ ਆ ਤੇ ਜਾਮਨ ਵਰਗੀ ਕਾਲੀ ਝੋਟੀ ਆ ਜਿਹੜੀ ਲਾਸਟ ਤੇ ਵਿਖਾਤੀ।
ਹਾਂਜੀ
ਬਸ ਇਹ ਆ ਕਿ ਇੱਕ ਕੈਪ ਲਵਾ ਗਈ ਆ।
ਹਾਂਜੀ, ਇੱਕ ਟਾਈਮ
ਤੇ ਇਹਦਾ ਰੇਟ ਸ਼ਾਹ ਜੀ?
ਮੁੱਲ ਇੱਕ ਦਸ ਦੇਣੀ, ਇੱਕ ਪੰਜ ਦੀ
ਮੁੱਲ ਇਹਦਾ ਵੀ ਇੱਕ ਦਸ ਤੇ ਇੱਕ ਪੰਜ ਦੀ, ਤੇ ਇਹਦੇ ਚ ਛੋੜ ਛੱਪਾ ਹੋ ਜੂ, ਪੰਜ ਸੌ ਰੁਪਈਆ ਮਾਨ।
ਦੇਣੀ, ਇੱਕ ਪੰਜ ਦੀ, ਪੰਜ ਸੌ ਛੋੜ। ਹਾਂਜੀ, ਪੰਜ ਸੌ ਪੰਜ ਸੌ ਛੋੜ ਕਰਦਾ ਮਾਨ ਕਰਾਂਗੇ।
ਨਹੀਂ ਠੀਕ ਆ ਸ਼ਾਹ ਜੀ, ਓਕੇ ਆ ਜੀ।
ਹਾਂਜੀ ਹਾਂਜੀ, ਤੇ ਅਸੀਂ ਦੋ ਟਾਈਮ ਚੋ ਕੇ ਲਿਆਈਦੀ ਆ ਉਧਰੋਂ, ਤਸੱਲੀ ਕਰਕੇ ਲਿਆਈਦੀ ਆ। ਤੁਸੀਂ ਵੀ ਦੋ ਟਾਈਮ ਚੋ ਕੇ ਲੈ ਕੇ ਜਾਓ, ਕੋਈ ਗੱਲ ਨਹੀਂ।
ਹਾਂ, ਪੈਸੇ ਖਰਚਣੇ ਆ, ਆਪਦੀ ਤਸੱਲੀ ਕਰ ਲਓ ਵੀ ਬਾਅਦ ਦਾ ਲਾਂਭਾ ਨਾ ਹੋਵੇ, ਕਿਉਂਕਿ ਸੂਈਆਂ ਮਈਆਂ ਗੱਭਣਾ ਹੋਣ ਤਾਂ ਫੇਰ ਤਾਂ ਅਗਲਾ ਕਵੇ ਵੀ ਯਾਰ।
ਪੈਸੇ ਖਰਚਣੇ ਭਾਵੇਂ ਚਾਰ ਟਾਈਮ ਚੋ, ਕੋਈ ਗੱਲ ਨਹੀਂ। ਬਸ ਜੀ ਬਸ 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 ਜੀ ਬਸ ਬਸ। ਸੂਈਆਂ ਬਈ ਆ ਤਸ ਬਸ ਗੱਭਣ ਆਪਾਂ ਲੈਂਦੇ, ਗੱਭਣ ਆਪਾਂ ਫ੍ਰੀ ਨਹੀਂ ਲੈਂਦੇ।
ਅੱਛਾ ਜੀ,
ਨਾ ਨਾ ਨਾ, ਲੈਣੀ ਸੂਈ ਸਵਾਈ ਆ, ਲੈਣੀ ਚੋ ਚਵਾ ਕੇ।
ਦੁੱਧ ਚੋ ਕੇ ਕਿਆ ਬਾਤ।
ਗੱਭਣ ਇੱਕ ਦਿਨ ਦੀ ਵੀ ਨਹੀਂ ਲੈਣੀ ਗੱਭਣ।
ਨਹੀਂ ਠੀਕ ਆ ਸ਼ਾਹ ਜੀ।
ਹਾਂਜੀ।
ਲਓ ਵੀ ਸੱਜਣੋ, ਇਹ ਕਪੂਰ ਡੇਅਰੀ ਫਾਰਮ ਦੀਆਂ ਮਈਆਂ ਵਿਖਾਈਆਂ ਅੱਜ ਤੁਹਾਨੂੰ ਖਾਸ ਸ਼ਹਿਰ ਦੀਆਂ, ਤੇ ਜਿੰਨਾ ਜਿੰਨਾ ਦੁੱਧ ਵੀਰ ਕਹਿੰਦਾ ਵੀ ਤੁਹਾਨੂੰ ਦੱਸਿਆ ਗਿਆ ਉਹ ਤੁਸੀਂ ਚੋ ਸਕਦੇ ਆ, ਤੇ ਜਿਹੜਾ ਵੀ ਪਸੰਦ ਆ ਗਿਆ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਆ ਮਈਆਂ ਜਿਹੜੀਆਂ ਤਿੰਨ ਚਾਰ ਇੱਧਰ ਖੜੀਆਂ ਟੌਪ ਦੇ ਨਗੀਨੇ ਝੋਟੀਆਂ ਵਿਖਾਤੀਆਂ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ।